ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Japjot Singh Brar ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਹੈਗਾ ਸੰਡੇ। ਸੋ ਸੰਡੇ ਆਪਾਂ ਥੋੜ੍ਹਾ ਜਿਹਾ ਲੇਟ ਉੱਠੇ ਹਾਂ, ਕਿਉਂਕਿ ਆਪਣਾ ਤੁਹਾਨੂੰ ਪਤਾ ਲੱਗ ਰਿਹਾ ਹੋਣਾ ਕਿ ਦਿਨ ਚੜ੍ਹ ਗਿਆ ਨੇ। ਅੱਗੇ ਆਪਣੇ ਨੇਰ ਨੇਰ ਲੱਗਦਾ ਹੁੰਦਾ ਤੇ ਦਿਨ ਚੜ੍ਹ ਗਿਆ। ਅੱਜ ਆਪਾਂ ਉੱਠੇ ਲੇਟ ਹੈਗੇ ਆ, ਮੈਨੂੰ ਲੱਗਦਾ ਪੌਣੇ ਕੁ ਛੇ ਵਜੇ ਉੱਠੇ ਹਾਂ ਤੇ ਨਹਾ ਧੋ ਕੇ ਆਪਾਂ ਕਰ ਰਹੇ ਹਾਂ ਪਾਠ, ਕਿਉਂਕਿ ਮੇਨ ਚੀਜ਼ ਬੇਬੀ ਨੇ ਅੱਜ ਸਕੂਲ ਜਾਣਾ ਨਹੀਂ, ਹਸਬੈਂਡ ਦਾ ਇਕੱਲਾ ਬ੍ਰੇਕਫਾਸਟ ਰੈਡੀ ਕਰਾਂਗੇ ਪਹਿਲਾਂ। ਤੇ ਚਲੋ ਜੀ, ਹੁਣ ਆਪਾਂ ਕਰਦੇ ਹਾਂ ਬਸ ਪਾਠ ਪੂਜਾ, ਕਿਉਂਕਿ ਫਸਟ ਆਫ ਆਲ ਤਾਂ ਆਪਾਂ ਕਰਦੇ ਹਾਂ ਪਾਠ ਪੂਜਾ। Then ਆ ਗਏ ਹੁਣ ਆਪਾਂ ਕਿਚਨ 'ਚ, ਤੇ ਕਿਚਨ 'ਚ ਆ ਕੇ ਬਣਾਵਾਂਗੇ ਆਪਾਂ ਦਾਲ ਬਣਾਉਣੀ ਅੱਜ ਮੈਨੂੰ ਲੱਗਦਾ। ਦਾਲ ਬਣਾ ਕੇ ਤੇ ਬ੍ਰੇਕਫਾਸਟ ਰੈਡੀ ਕਰ ਲਾਂਗੇ। ਚਲੋ ਜੀ, ਇੱਥੇ ਮੈਂ ਕੱਟ ਰਹੀ ਸੀ ਪਿਆਜ਼, ਦਾਲ ਧਰਾਂਗੇ ਆਪਾਂ, ਕਿਉਂਕਿ ਪਹਿਲਾਂ ਜਦੋਂ ਕਿ ਉੱਥੋਂ ਪਾਠ ਕਰਕੇ ਆਉਂਦੇ ਹਾਂ ਮਾਰਨਿੰਗ ਨਹਾ ਧੋ ਕੇ ਪਾਠ ਕਰਕੇ ਜਦੋਂ ਮੈਂ ਕਿਚਨ 'ਚ ਆਉਂਦੀ ਹਾਂ, ਪਹਿਲਾਂ ਆ ਕੇ ਮੈਂ ਸਬਜ਼ੀ ਕੱਟਦੀ ਹਾਂ, ਫਿਰ ਉਹ ਤੋਂ ਬਾਅਦ ਬਣਾਉਂਦੀ ਹਾਂ, ਕਿਉਂਕਿ ਤੁਹਾਨੂੰ ਪਤਾ ਗਰਮੀ ਹੈ। ਸੋ ਗਰਮੀ ਦੇ ਵਿੱਚ ਕੀ ਹੁੰਦਾ, ਰਾਤ ਵਾਲੀ ਸਬਜ਼ੀ ਜੇ ਦਿਨੇ ਖਾਂਦੇ ਆਪਾਂ ਖਰਾਬ ਹੋ ਜਾਂਦੀ, ਸੋ ਤਾਜ਼ੀ ਬਣਾਉਣੀ ਪੈਂਦੀ ਹੈ। ਸੋ ਆਪਣੀ ਜਿਹੜੀ ਦਾਲ ਉਹ ਇੱਕ ਸਾਈਡ 'ਤੇ ਮੈਂ ਧਰਤੀ ਸੀ ਅਤੇ ਇੱਕ ਪਾਸੇ ਮੈਂ ਲੱਗ ਜਾਂਦੀ ਹੁੰਦੀ ਰੋਟੀਆਂ ਲਾਉਣ, ਅਤੇ ਕਿਉਂਕਿ ਟਾਈਮ ਨਾ ਸੁਬਾਹ ਸੁਬਾਹ ਭੱਜਿਆ ਹੀ ਜਾਂਦਾ, ਕਿਉਂਕਿ ਅੱਜ ਤਾਂ ਚਲੋ ਸੰਡੇ, ਵੈਸੇ ਮੈਂ ਅੱਗੇ ਸੱਤ ਵਜੇ ਇੱਧਰੋਂ ਰਸੋਈ 'ਚੋਂ ਫਰੀ ਹੋ ਕੇ ਨਾ ਅਤੇ ਨਾਲ ਦੀ ਨਾਲ ਫਿਰ ਜਪ ਜੋਤ ਦਾ ਜੂੜਾ ਵਗੈਰਾ ਕਰਨਾ ਹੁੰਦਾ। ਅਤੇ ਜਪਜੋਤ ਆਪਣਾ ਬੇਟਾ ਹੈਗਾ ਦੋ ਸਾਲ ਅਤੇ ਚਾਰ ਕੁ ਮਹੀਨਿਆਂ ਦਾ, ਅਤੇ ਫਿਰ ਆਪਾਂ ਉਹਦਾ ਜੂੜਾ ਵਗੈਰਾ ਕਰਨਾ ਹੁੰਦਾ, ਉਹਨੂੰ ਸਕੂਲ ਲਈ ਰੈਡੀ ਕਰਨਾ ਹੁੰਦਾ। ਸੋ ਇਸ ਕਰਕੇ ਆਪਾਂ ਦਵਾ ਦਵ ਸੱਤ ਵਜੇ ਤੋਂ ਪਹਿਲਾਂ ਪਹਿਲਾਂ ਕਿਚਨ ਦੇ ਇੱਧਰ ਸਾਰੇ ਕੰਮ ਨਿਬੇੜ ਲੈਂਦੇ ਹੁੰਦੇ, ਕਲੀਨਿੰਗ ਵਗੈਰਾ ਵੀ ਵਿੱਚ ਕਰ ਆਉਂਦੇ ਹੁੰਦੇ ਕਈ ਵਾਰ, ਤਾਂ ਕਈ ਵਾਰ ਰਹਿ ਪੈਂਦੀ ਹੈਗੀ ਆ। ਅਤੇ ਚਲੋ ਜੀ, ਇੱਥੇ ਰੋਟੀ ਪਕਾ ਲਈ ਸੀ ਅਤੇ ਪਹਿਲੀ ਰੋਟੀ ਮੈਂ ਗਊ ਮਾਤਾ ਨੂੰ ਚੜਾਉਂਦੀ ਹੁੰਦੀ ਹਾਂ, ਫਿਰ ਬਣਾਉਂਦੇ ਹਾਂ। ਦੂਜੀ ਰੋਟੀ ਬਾਹਰ ਕੁੰਡੇ ਦੇ ਵਿੱਚ ਕੁੱਤੇ ਨੂੰ ਪਾ ਆਈ ਦੀ ਆ, ਅਤੇ ਬਾਕੀ ਬਣਾ ਕੇ ਰੱਖ ਲੈਂਦੀ ਹੁੰਦੀ। ਜਦੋਂ ਸਾਰੀਆਂ ਰੋਟੀਆਂ ਬਣ ਜਾਂਦੀਆਂ ਫਿਰ ਮੈਂ ਪਾ ਕੇ ਨਾਲ ਠੰਡੀ ਹੋ ਜਾਂਦੀ, ਕਿਉਂਕਿ ਤੱਤੀ ਤੱਤੀ ਗਾਂ ਨੂੰ ਨਹੀਂ ਦੇਣੀ ਹੁੰਦੀ, ਅਤੇ ਫਿਰ ਨਾਲ ਠੰਡੀ ਹੋ ਜਾਂਦੀਆਂ ਰੋਟੀਆਂ, ਅਤੇ ਪਾ ਜਾਂਦੀ ਹੁੰਦੀ ਫਿਰ ਮੈਂ। ਅਤੇ ਹੁਣ ਮੈਂ ਆ ਗਈ ਸੀਗੀ। ਚਲੋ ਜੀ, ਵੇਖੋ ਵਲੋਗ।
ਲਓ ਜੀ, ਅੱਜ ਹੈਗਾ ਸੰਡੇ, ਟਾਈਮ ਹੋ ਗਿਆ ਸਵਾ ਸੱਤ ਵਜੇ ਦਾ ਤੇ ਅੱਜ ਬੱਚੇ ਆਉਣੇ ਅੱਠ ਤੋਂ ਦਸ ਮਾਰਨਿੰਗ। ਮੈਂ ਕਿਹਾ ਸੁਬਾਹ ਹੀ ਪੜ੍ਹਾ ਦਿੰਦੇ ਹਾਂ ਜਾਂ ਸ਼ਾਮੀ ਸ਼ਾਇਦ ਕੰਮ ਜਾਣਾ ਅੱਜ, ਤੇ ਅੱਠ ਤੋਂ ਦਸ ਪੜ੍ਹਾਉਣੀ ਹੈ ਤੇ ਸਵਾ ਸੱਤ ਦਾ ਟਾਈਮ ਹੋ ਗਿਆ। ਜਦ ਜੋ ਤੁਹਾਨੂੰ ਸਿਰ ਪਿੰਡੇ ਨਵਾ ਦਾਂ, ਫ੍ਰੀ ਹੋਣਾ ਪੌਣੇ ਘੰਟੇ ਦੇ ਵਿੱਚ ਵਿੱਚ ਆਪਾਂ। ਚਲੋ ਮਿਲਦੇ ਆਪਾਂ ਤੁਹਾਨੂੰ ਇਹ ਤੋਂ ਬਾਅਦ, ਰੂਮ ਕਲੀਨਿੰਗ ਕਰਨ ਆਈ ਮੈਂ। ਚਲੋ ਜੀ, ਮਿਲਦੇ ਆਪਾਂ।
ਲਓ ਜੀ, ਆਪਣੇ ਸਿਰ ਦਰਦ ਦਵਾਈ ਦੀ ਫੋਟੋ ਹੈ ਜਿਹੜੀ ਬਣਾ ਕੇ ਪੀਂਦੇ ਹਾਂ। ਅਤੇ ਇੱਥੇ ਮੈਂ ਜਪ ਜਦੋਂ ਸਿਰ ਪਿੰਡੇ ਨਵਾ ਲਈ ਸੀ, ਅਤੇ ਮੈਂ ਕਹਿੰਦਾ ਅੱਠ ਵਜੇ ਬੱਚੇ ਟਿਊਸ਼ਨ ਪੜ੍ਹਾਉਣੇ ਸੀ, ਅੱਠ ਤੋਂ ਦਸ ਸੰਡੇ ਵੀ ਆਪਾਂ ਟਿਊਸ਼ਨ ਪੜ੍ਹਾਉਂਦੇ ਹੁੰਦੇ, ਅਤੇ ਮੈਂ ਕਿਹਾ ਸੁਬਾਹ ਪੜ੍ਹਾ ਦਿੰਦੀ ਹਾਂ, ਅਤੇ ਇਹ ਤੋਂ ਪਹਿਲਾਂ ਮੈਂ ਬੱਚਿਆਂ ਦੇ ਆਉਣ ਤੋਂ ਪਹਿਲਾਂ ਜਪ ਜੋਤ ਨਵਾ ਦਾਂ। ਮੈਨੂੰ ਲੱਗਦਾ ਟਾਈਮ ਹੋ ਗਿਆ ਸੀ ਸੱਤ ਕੁ ਵੀਹ ਦਾ। ਅਤੇ ਇੱਥੇ ਆਪਣੀ ਜਿਹੜੀ ਦਵਾਈ ਰੈਡੀ ਹੋ ਗਈ ਸੀ ਉਹ ਬੈਠ ਕੇ ਪੀਂਦੇ ਹਾਂ, ਅਤੇ ਜਪ ਜੋਤ ਨੂੰ ਆਪਾਂ ਸਿਰ ਪਿੰਡੇ ਨਵਾਤਾ। ਚਲੋ ਜੀ, ਹੁਣ ਇਹ ਪਲੇ ਵਗੈਰਾ ਕਰ ਲੂਗਾ ਅਤੇ ਉਹਨਾਂ ਚਿਰ ਦੇ ਵਿੱਚ ਮੈਂ ਆਪਦਾ ਦੁਬਾਰਾ ਦੂਜੀ ਵਾਰ ਨਹਾ ਨੂਹ ਕੇ ਆਉਣਾ ਹੈਗਾ, ਸਿਰ ਨਹਾ ਕੇ ਆਉਣਾ, ਸੋਰੀ, ਮੈਂ ਸੰਡੇ ਅੱਜ। ਚਲੋ ਜੀ, ਇੱਥੇ ਪੀਂਦੇ ਦਵਾਈ ਅਤੇ then ਹੁਣ ਆ ਗਈ ਸੀ। ਇੱਥੇ ਜਪ ਜੋਤ ਦਾ ਚਾਚੂ ਆ ਗਿਆ ਸੀ, ਉਹ ਵੀ ਸਟੱਡੀ ਕਰਨ ਆਉਂਦਾ ਹੁੰਦਾ ਆਪਣੇ ਕੋਲ। ਚਲੋ ਜੀ, ਇੱਥੇ
ਲਓ ਜੀ, ਬੱਚੇ ਆ ਗਏ, ਹੁਣ ਆਪਾਂ ਪੜ੍ਹਾਉਂਦੇ ਟਿਊਸ਼ਨ। ਅੱਠ ਵੱਜ ਗਏ ਤੇ ਸਿਰ ਮੈਂ ਨਹਾਈ ਸੀ, ਸੁੱਕ ਜੂ, ਨਾਲੇ ਸਿਰ ਆਪਣਾ ਟਿਊਸ਼ਨ ਪੜ੍ਹਾ ਲੈਣੇ। ਚਲੋ ਜੀ, ਮਿਲਦੇ ਆਪਾਂ ਟਿਊਸ਼ਨ ਪੜ੍ਹਾ ਕੇ ਫਿਰ ਤੁਹਾਨੂੰ। ਲਓ ਜੀ, ਬਾਹਰ ਦਾ ਮੌਸਮ ਦਾ ਹਾਲ ਚਾਲ, ਪੜਾਸ, ਹਿਊਮਿਡਿਟੀ ਬਹੁਤ ਆ। ਉਹ ਧੁੱਪ ਹੈ ਨਹੀਂ, ਵਿਖਾਉਂਦੀ ਤੁਹਾਨੂੰ ਮੈਂ। ਧੁੱਪ ਧੁੱਪ ਹੈ ਨਹੀਂ ਗੀ, ਉਹ ਸੇਕ ਪੂਰਾ। ਲਓ ਜੀ, ਟਾਈਮ ਹੋ ਗਿਆ ਏ ਪੌਣੇ ਚਾਰ ਵਜੇ ਦਾ, ਕਿਉਂਕਿ ਅੱਜ ਆਪਾਂ ਟਿਊਸ਼ਨ ਤੁਹਾਨੂੰ ਪਤਾ ਮਾਰਨਿੰਗ ਪੜ੍ਹਾ ਲਈ ਅੱਠ ਤੋਂ ਦਸ। ਸੋ ਆਪਾਂ ਅੱਜ ਹਜੇ ਸਿਰ ਵਾਹੁਣਾ ਵਾਹੁਣਾ, ਸਿਰ ਧੋਤਾ ਅੱਜ, ਬੇਟੇ ਦਾ ਵੀ ਜੂੜਾ ਵਗੈਰਾ ਕਰਨਾ। ਹੁਣ ਮੈਂ ਇੱਕ ਵਾਰੀ ਵੀਡੀਓ ਐਡੀਟਿੰਗ ਕਰ ਲਾਂ, ਵਲੌਗ ਨੂੰ ਐਡਿਟ ਕਰਕੇ ਤੇ ਉਦੋਂ ਬਾਅਦ ਮੈਂ ਜਪ ਜੋਤ ਦਾ ਜੂੜਾ ਕਰੂੰਗੀ, ਨਾਲੇ ਆਪਦੇ ਵਾਲ ਵਾਹੂੰਗੀ ਤੇ ਉਦੋਂ ਬਾਅਦ ਦੇਖਦੇ ਹਾਂ, ਮਿਲਦੇ ਹਾਂ ਫਿਰ ਤੁਹਾਨੂੰ। ਮੌਸਮ ਦਾ ਹਨੇਰੀ ਜਿਹੀ ਟਾਈਪ ਬਣਿਆ ਪਿਆ। ਹਾਏ ਮੰਮਾ ਆ ਗਈ, ਮੰਮਾ ਆ ਗਈ, ਮੰਮਾ ਆ ਗਈ, ਮੰਮਾ ਆ ਗਈ।
ਲਓ ਜੀ, ਬੇਟੇ ਨੂੰ ਇਸ ਟਾਈਮ ਪਾਣੀ ਦਿੱਤਾ, ਉਹ ਕਰ ਰਿਹਾ ਸੀ ਤਰੀਕੇ ਨਾਲ ਪਾਣੀ ਭਰ ਲੈਂਦਾ ਤੇ ਉਹਦੇ ਨਾਲ ਆਪਦਾ ਜਿਹੜਾ ਖੇਡ ਕਰਦਾ ਹੈ। ਸ਼ਾਮ ਨੂੰ ਬਿਠਾ ਦਿੰਦੇ ਹੁੰਦੇ ਹਾਂ, ਅੱਧਾ ਅੱਧਾ ਘੰਟਾ ਪਾਣੀ ਵੀ ਪਲੇ ਕਰ ਲੈਂਦਾ। ਚਲੋ ਜੀ, ਹੁਣ ਕਰਦੇ ਹਾਂ ਅਗਲੇ ਕੰਮ ਆਪਾਂ। ਲਓ ਜੀ, ਮੌਸਮ ਥੋੜ੍ਹਾ ਜਿਹਾ ਖਰਾਬ ਹੋ ਗਿਆ ਸੀ ਤੇ ਇੱਥੇ ਦਾਲ ਆਪਾਂ ਪਹਿਲਾਂ ਬਣਾ ਲਈ ਸੀ ਤੇ ਇੱਥੇ ਮੈਂ ਲਾਹ ਰਹੀ ਸੀ ਰੋਟੀਆਂ। ਮੈਂ ਕਿਹਾ ਰੋਟੀ ਲਾਹ ਕੇ ਰੱਖ ਲਾਂ, ਕਿਉਂਕਿ ਮੀਂਹ ਆਉਣ ਵਾਲਾ ਹੀ ਸੀ, ਮੌਸਮ ਬਣਿਆ ਪਿਆ ਸੀ। ਚਲੋ ਜੀ, ਬਸ ਆਪਾਂ ਹੁਣ ਇੱਥੇ ਬਣਾ ਲਾਂਗੇ ਰੋਟੀਆਂ ਦਾ ਵਾਦਾ ਤੇ ਮੀਂਹ ਆਉਣ ਵਾਲਾ ਹੀ ਹੈ ਬਸ।
ਲਓ ਜੀ, ਤੁਹਾਨੂੰ ਦਿਖਾਉਂਦੇ ਹਾਂ ਮੌਸਮ ਕਿੱਧਰੋਂ ਹੋਈ ਜਾਂਦਾ। ਉਹ ਵੇਖੋ, ਕਾਲਾ ਕਾਲਾ ਬੱਦਲ ਆਈ ਜਾਂਦਾ ਉੱਧਰੋਂ। ਕਣੀਆਂ ਵੀ ਆ ਗਈਆਂ, ਬਰੀਕ ਕਣੀਆਂ ਆ ਗਈਆਂ ਜੀ, ਆ ਗਿਆ ਆ ਗਿਆ, ਬਰੀਕ ਕਣੀਆਂ ਆ ਗਈਆਂ ਜੀ। ਓਹੋ, ਬਰੀਕ ਕਣੀ ਆ ਗਈ, ਕਿਉਂਕਿ ਮੇਰਾ ਬੇਟਾ ਵੇਖੋ ਉਰੇ ਆ, ਆਹ ਦੇਖੋ ਕਿੰਨਾ ਸ਼ਰਾਰਤੀ ਮੀਂਹ ਚ ਆ ਗਿਆ। ਸਤਿ ਸ਼੍ਰੀ ਅਕਾਲ ਕਰੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੇਲਾਂ ਨਾਲ ਖੇਡਦਾ ਕਹਿੰਦਾ, ਵੇਖੋ ਇਹਦੇ ਕੰਮ। ਚਲੋ ਪਾਪਾ ਆ ਗਏ ਸੀ, ਚਲੋ ਮੈਂ ਕਿਹਾ ਸਾਰੇ ਨੂੰ ਲਾ ਲਾਂ।
ਨਹੀਂ ਨਹੀਂ ਪੁੱਤ, ਮੀਂਹ ਚ ਕੌਣ ਆਉਂਦਾ ਹੁੰਦਾ ਹੈ? ਲਓ ਜੀ, ਆਪਣੇ ਪੈਣਾ ਮੀਂਹ ਪੈਣਾ ਸਟਾਰਟ ਹੋ ਗਿਆ ਸੀ ਤੇ ਮਹੀਨਾ ਤਾਂ ਬਾਹਲਾ ਥੋੜ੍ਹਾ ਸੀ ਤੇ ਨਾ ਬਹੁਤਾ ਜ਼ਿਆਦਾ ਸੀ, ਵਧੀਆ ਸੀ। ਇੰਨੇ ਨਾਲ ਮੌਸਮ ਚਲੋ ਠੰਡਾ ਹੋ ਜਾਊਗਾ ਤੇ ਬਾਕੀ ਈਵਨਿੰਗ ਦੇ ਟਾਈਮ ਤੇ ਪੈ ਰਿਹਾ ਹੈਗਾ, ਰਾਤ ਤਾਂ ਮਜ਼ਾ ਹੀ ਆ ਜਾਊਗਾ ਬਾਹਰ ਸੌਣ ਵਾਲਿਆਂ ਜਿਹੜੇ ਬਾਹਰ ਸੌਂਦੇ ਨੇ, ਮੰਮੀ ਹਰੀ ਬਾਹਰ ਸੌਂਦੇ ਨੇ। ਚਲੋ ਜੀ, ਬਸ ਮਿਲਦੇ ਹਾਂ ਆਪਾਂ ਨੈਕਸਟ ਕਲਿੱਪ ਦੇ ਨਾਲ, ਨਹਾ ਧੋ ਕੇ ਆਉਂਦੇ ਨਾਲੇ ਆਪਾਂ।
ਲਓ ਜੀ, ਕਰਦੇ ਅੱਜ ਕੁਛ ਆਪਦੇ ਤੇ ਵੀ ਧਿਆਨ ਦਿੰਦੇ ਹਾਂ। ਤੀਆਂ ਦੇ ਸਾਵਣ ਦਾ ਮਹੀਨਾ ਚੱਲੀ ਜਾਂਦਾ ਕਿ ਆਪਾਂ ਆ ਗਏ ਸੀ ਤੇ ਹੁਣ ਆਪਾਂ ਨਾ ਮੈਂ ਸੋਚਿਆ ਮਹਿੰਦੀ ਮੇਰੇ ਲੱਗ ਨਹੀਂ ਪਾਉਂਦੀ, ਕਿਉਂ? ਕਿਉਂਕਿ ਜਪ ਜੋਤ ਨਾ ਜਦੋਂ ਸੌਂਦਾ ਉਦੋਂ ਫਿਰ ਲਾਈਟ ਬੰਦ ਕਰਕੇ ਸੌਂਦੇ, ਫਿਰ ਬਾਹਰ ਜਾ ਕੇ ਮੈਂ ਲਾਉਂਦੀ ਨਹੀਂ, ਫਿਰ ਮੈਂ ਪੈ ਜਾਂਦੀ ਹਾਂ, ਕਿਉਂਕਿ ਇਹਦੇ ਸਾਹਮਣੇ ਲਵਾ ਨਹੀਂ ਸਕਦੇ, ਫਿਰ ਕਹਿੰਦਾ ਮੇਰੇ ਵੀ ਲਾਓ। ਕੀ ਕਰਾਂ, ਮਹਿੰਦੀ ਦਾ ਮੇਰਾ ਚੱਲ ਰਿਹਾ ਝੰਜਟ, ਕੀ ਕਰਾਂ। ਹੁਣ ਆਪਾਂ ਕਰਦੇ ਹਾਂ, ਪਹਿਲਾਂ ਆਪਾਂ ਨੇਲ ਰਿਮੂਵ ਕਰਦੇ ਹਾਂ, ਨੇਲ ਪਾਲਿਸ਼ ਰਿਮੂਵ ਕਰਦੇ ਹਾਂ ਤੇ ਲਾਉਂਦੇ ਹਾਂ ਅੱਜ ਨਵੀਂ ਨੇਲ ਪੇਂਟ ਸੁਨਹਿਰੀ।
ਆਪਾਂ ਕਰਕੇ ਲਏ ਸੀ ਬਾਈ ਨੇਮ ਹੀ ਨੇਲ ਪੇਂਟ ਸੱਠ ਰੁਪਏ ਦੀ। ਇਹ ਹੈਗੀ ਆ ਔਰਾ ਦੀ ਹੈ, ਫੈਸ਼ਨ ਕਲਰ ਔਰਾ ਦੀ, ਸੱਠ ਰੁਪਏ ਦੀ ਲੈਂਦੀ ਸੀ। ਯਾਦ ਵੀ ਨਹੀਂ ਸੱਠ ਦੀ ਸੀ ਕਿ ਅੱਸੀ ਦੀ ਸੀ, ਕਲੀਅਰ ਨਹੀਂ ਹੈਗਾ, ਬਟ ਮੈਂ ਤੁਹਾਨੂੰ ਫਿਰ ਵੀ ਸੱਠ ਦੀ ਦੱਸ ਰਹੀ ਹਾਂ, ਹਨਾ। ਚਲੋ ਜੀ, ਹੁਣ ਆਪਾਂ ਪਹਿਲਾਂ ਰਿਮੂਵ ਕਰਦੇ ਹਾਂ ਨੇਲ। ਆ ਪਹਿਲਾਂ ਲੱਗੀ ਸੀ ਇੱਕ ਤਾਂ ਮੇਰੇ ਨੇਲ ਨਾ ਵਾਧੇ ਨਹੀਂ, ਜਿਵੇਂ ਮੇਰੇ ਜਿੰਨੇ ਹੈਗੇ ਇੰਨੇ ਹੀ ਆ ਸ਼ੁਰੂ ਤੋਂ, ਕਦੇ ਵਧੇ ਨਹੀਂ ਮੇਰੇ ਨੇਲ। ਇਹ ਰਿਮੂਵਰ, ਸੋ ਆਪਾਂ ਕਰਦੇ ਹਾਂ ਰਿਮੂਵ। ਆਹ ਰਿਮੂਵਰ ਬੈਸਟ ਹੈ। ਕਲੈਕਸ਼ਨ ਤੁਹਾਨੂੰ ਮੈਂ ਚੀਜ਼ਾਂ ਦੀ ਦਿਖਾਉਂਗੀ। Cleanser, nail cleanser mild clean, ਆਹ ਵਾਲਾ ਰਿਮੂਵਰ ਨਾ ਇੱਕ ਮੈਂ ਤੁਹਾਨੂੰ ਹੋਰ ਦਿਖਾਉਂਗੀ। ਮੇਰੇ ਕੋਲ ਰਿਮੂਵਰ ਦੋ ਤਿੰਨ ਤਰ੍ਹਾਂ ਦੇ, ਇੱਕ ਡੱਬੀ ਵਾਲਾ ਸੀ ਉਹ ਵੀ ਠੀਕ ਹੁੰਦਾ, ਇੱਕ ਰਿਮੂਵਰ ਉਹ ਨਹੀਂ ਕਾਮਯਾਬ ਨਹੀਂ ਹੈਗਾ। ਮੈਂ ਤੁਹਾਨੂੰ ਦਿਖਾਊਂ, ਮੇਰੇ ਕੋਲ ਉਹਦੀਆਂ ਦੋ ਡੱਬੀਆਂ ਪਈਆਂ ਤੇ ਉਹ ਨਵੀਆਂ ਦੀਆਂ ਨਵੀਆਂ ਪਈਆਂ, ਬਿਲਕੁਲ ਵੀ ਰਿਮੂਵ ਨਹੀਂ ਕਰਦੇ। ਸੋ ਕਦੇ ਵੀ ਬਾਏ ਕਰਨਾ ਹੋਵੇ ਆਹ ਵਾਲਾ ਕਰੋ। ਇਹ ਮੈਨੂੰ ਲੱਗਦਾ ਸ਼ਾਇਦ ਸੱਠ ਕੁ ਰੁਪਏ ਦੀ ਸ਼ੀਸ਼ੀ ਆ I think, ਬਾਕੀ ਮੈਨੂੰ ਪਤਾ ਨਹੀਂ, ਮੈਨੂੰ ਲੱਗਦਾ ਸੱਠ ਕੁ ਰੁਪਏ ਦੀ ਸ਼ੀਸ਼ੀ ਆ ਤੇ ਬੈਸਟ ਆ ਸਾਰਿਆਂ ਨਾਲੋਂ। ਬਾਕੀ ਇਹਨੂੰ ਨਾ ਹਵਾ ਨਾ ਲੱਗਣ ਦਿਓ ਕਦੇ ਵੀ ਕਲੀਨਜ਼ਰ ਨੂੰ, ਜਿਹੜਾ ਕੋਈ ਵੀ ਕਲੀਨਜ਼ਰ ਆ ਨਾ ਉਹਨੂੰ ਹਵਾ ਨਾ ਲੱਗਣ ਦਿਓ, ਹਵਾ ਲੱਗਣ ਦੇ ਕਰਕੇ ਚੀਜ਼ ਖਰਾਬ ਹੋ ਜਾਂਦੀ ਹੈ। ਸੋ ਇਹ ਬਹੁਤ ਵਧੀਆ, ਉੱਪਰੋਂ ਵੀ ਓਪਨ ਵੀ ਬਹੁਤ ਵਧੀਆ ਹੁੰਦਾ। ਦੇਖੋ ਆਹ ਲੱਗਾ ਹੋਇਆ ਉੱਪਰ, ਇਹਨੂੰ ਇਹ ਉੱਤੇ ਨਾ ਟਿੱਚ ਟਾਈਪ ਲੱਗਾ ਹੋਇਆ, ਐਂ ਕਰਕੇ ਰਿਮੂਵ ਕਰ ਲਓ। ਚਲੋ ਜੀ, ਆਪਾਂ ਪਹਿਲਾਂ ਕਰੀਏ ਰਿਮੂਵ, then ਲਾਵਾਂਗੇ ਨੇਲ ਪੇਂਟ। ਲਓ ਜੀ, ਕਿਉਂਕਿ ਨਾ ਬਾਹਰ ਪੈ ਰਿਹਾ ਮੀਂਹ ਤੇ ਰੋਟੀ ਪਾਣੀ ਆਪਾਂ ਖਾ ਲਿਆ ਸੀ, ਹੋਰ ਕੰਮ ਛੇੜਨ ਦੀ ਬਜਾਏ ਮੈਂ ਉੱਧਰੋਂ ਵੀ ਰੂਮ ਸਾਰੇ ਤੁਹਾਨੂੰ ਪਤਾ ਕੱਪੜੇ ਵਗੈਰਾ ਵੀ ਅੱਜ ਪ੍ਰੈਸ ਵਾਲਾ ਹੈ ਨਹੀਂ ਸੀ, ਕਿਉਂਕਿ ਅੱਜ ਨਿਊ ਹੀ ਆਇਆ ਸੀ ਇੱਕ ਸੂਟ ਸੀਪ ਕੇ ਪ੍ਰੈਸ ਕੀਤਾ, ਉਹ ਪਾ ਕੇ ਵੇਖਣਾ ਸਵੇਰੇ, ਫਿਰ ਪਾ ਕੇ ਦੇਖ ਲੈਣਗੇ। ਸੋ ਆਪਾਂ ਕੱਪੜੇ ਜਿਹੜੇ ਪ੍ਰੈਸ ਕਰਨ ਦਾ ਕੰਮ ਆ ਕੱਲ੍ਹ ਨੂੰ ਸੁਬਾਹ ਕਰ ਲਾਂਗੇ ਸਦੇ ਤੇ ਆਪਾਂ ਕਰਦੇ ਹਾਂ ਦਵਾ ਦਵ ਰਿਮੂਵ। ਸਾਰਾ ਨਾ ਦਿਨ ਆਏਂ ਨਿਕਲ ਜਾਂਦਾ, ਆਪਦੇ ਵੱਲ ਧਿਆਨ ਹੀ ਨਹੀਂ ਦਿੱਤਾ ਜਾਂਦਾ, ਹੋਇਆ ਹੀ ਨਹੀਂ ਜਾਂਦਾ ਗਾ, ਨਾ ਨੇਲ ਬਦਲ ਲਾ, ਕੋਈ ਨੇਲ ਪੇਂਟ ਬਦਲ ਲਾ ਜਾਂ ਕੁਛ। ਮੂੰਹ 'ਤੇ ਤਾਂ ਮੈਨੂੰ ਲੱਗਦਾ ਮੈਂ ਕਦੇ ਕੁਛ ਲਾਇਆ ਹੀ ਨਹੀਂ ਗਾ। ਮੈਂ ਸਕੂਲ ਵੀ ਲੈਣ ਜਾਂਦੀ ਉਹੀ ਪਹਿਲਾਂ ਸਨ ਕਰੀਮ ਲਾ ਲੈਂਦੀ ਸੀ, ਹੁਣ ਸਨ ਕਰੀਮ ਵੀ ਨਹੀਂ ਲਾਉਂਦੀ ਮੈਂ, ਸਹੀ ਦੱਸਾਂ ਮੈਨੂੰ। ਤੇ ਦੇ ਕੇ ਜਾਵਾਂਗੇ, ਸੌਣ ਤੋਂ ਪਹਿਲਾਂ ਪਹਿਲਾਂ ਆ ਜਾਣਗੇ। ਚਲ ਆਪਾਂ ਉਹ ਚੂੜੀਆਂ ਪਾ ਲਾਂਗੇ ਫਿਰ। ਮੈਂ ਕਿਹਾ ਹੁਣ ਦੁਬਾਰਾ ਦੁਬਾਰਾ ਕੀ ਲਿਆਉਣੀਆਂ। ਤੁਹਾਨੂੰ ਮੇਰੇ ਪਹਿਲਾਂ ਵਾਲੀਆਂ ਵਿਖਾਵਾਂ ਨਾ, ਦੋਨੇ ਦੋਨੇ ਸੌਣ ਵਾਲੀਆਂ ਚੂੜੀਆਂ ਜਿਹੜੀਆਂ ਮੰਮੀ ਦੇ ਕੇ ਜਾਂਦੇ ਹੁੰਦੇ ਆ ਜਿਵੇਂ ਸੌਣ ਦਾ, ਉਹ ਮੇਰੇ ਕੋਲ ਪਈਆਂ ਹਜੇ। ਉਹ ਸਾਈਜ਼ ਛੋਟਾ ਹੋ ਗਿਆ, ਪਤਾ ਨਹੀਂ ਕੀ ਗੱਲ ਆ, ਉਹ ਸਾਈਜ਼ ਛੋਟਾ ਹੋ ਗਿਆ। ਹੁਣ ਦੂ ਚੂੜੀ ਆਉਂਦੀ, ਆਹ ਚੂੜੀ ਮੇਰੀ ਦੋ ਛੇ ਹੀ ਆਈ ਹੋਈ ਆ, ਪਤਾ ਨਹੀਂ ਕੀ ਗੱਲ ਆ, ਚਾਂਦੀ ਵਾਲੀਆਂ ਜਿਹਨੇ ਬਣਵਾਏ। ਉਹ ਮੇਰੇ ਚੂੜੀ ਕੰਚ ਵਗੈਰਾ ਦੀ ਦੋ ਅੱਠ ਆਉਂਦੀ ਆ, ਤੇ ਉਹ ਮੇਰੀਆਂ ਆਹ ਸਾਈਜ਼ ਦੀਆਂ ਪਹਿਲਾਂ ਦੋ ਛੇ ਦੀਆਂ ਕੰਚ ਦੀਆਂ ਪਈਆਂ ਨੇ, ਉਹ ਹੁਣ ਮੇਰੇ ਆਉਂਦੀਆਂ ਨੇ, ਉਹ ਮੈਂ ਸਾਂਭ ਕੇ ਰੱਖ ਲਈਆਂ।
ਚਲੋ ਜੀ, ਆਹ ਹੋ ਗਿਆ ਰਿਮੂਵ। ਇਹ ਨਾ ਰੈੱਡ ਰੈੱਡ ਹੋ ਜਾਂਦਾ ਰਿਮੂਵ ਕਰਨ ਤੋਂ ਬਾਅਦ, ਆ ਰਿਹਾ ਨਾ। ਚਲੋ ਜੀ, ਲਾਉਂਦੇ ਨੇਲ ਪੇਂਟ। ਨੇਲ ਪੇਂਟ ਦਾ ਕਲਰ ਜਿਹੜਾ ਪਹਿਲਾਂ ਲੱਗਾ ਸੀ ਉਹ ਆਪ ਤੁਹਾਨੂੰ ਪਤਾ ਮੇਰੀ ਫੇਵਰੇਟ ਹੈ। ਸੋ ਆਹ ਪਈ ਮੇਰੀ ਫੇਵਰੇਟ, ਇਹ ਮੇਰੀ ਬਠਿੰਡੇ ਤੋਂ ਬਾਏ ਕੀਤੀ ਹੋਈ ਹੈ, ਗੋਨਿਆਣਾ ਤੋਂ ਕੀਤੀ ਹੋਈ ਹੈ। ਚਲੋ ਇਹ ਟਮਾਟਰੀ ਜਿਹਾ ਕਲਰ ਆਪਾਂ ਲਾਉਣੇ, ਮੈਨੂੰ ਜ਼ਿਆਦਾ ਸ਼ੇਡ ਇਹੀ ਵਧੀਆ ਲੱਗਦਾ ਜਾਂ ਲਾਈਟ ਕਲਰ ਆ। ਇਹ ਤੁਹਾਨੂੰ ਮੈਂ ਕਲੈਕਸ਼ਨ ਦਿਖਾਉਂਗੀ, ਮੇਰੇ ਕੋਲ ਇਹਦੀ ਵੀ ਹੈਗੀ ਹੈ।
अंकल भी सामने आ रहे हैं, मुझे मोंटी अंकल को बचाना होगा। अरे मोंटी अंकल आप आगे नहीं जा सकते, बाप रे ये ठाए तो टूट गई। ओ my God.
ਚਲੋ ਜੀ, ਸੋਨ 'ਚ ਤਾਂ ਇਹੀ ਕਲਰ ਚੱਲਦੇ ਆ, ਲਾਲ ਲਾ ਲਓ, ਪੀਲੇ ਲਾ ਲਓ, ਹਰੇ ਲਾ ਲਓ। ਅੱਜ ਉਹ ਉਹ ਦੱਸ ਰਹੇ ਸੀ ਮਨਿਆਰੀ ਵਾਲੇ, ਕਹਿੰਦੇ ਅੱਜ ਕੱਲ੍ਹ ਚੂੜੀਆਂ ਲੈ ਰਹੀਆਂ ਨੇ ਕੁੜੀਆਂ, ਪੀਲੇ ਕਲਰ ਦੀਆਂ ਵੀ ਲੈ ਰਹੀਆਂ ਨੇ ਚੂੜੀਆਂ। ਬਾਕੀ ਹਰੀਆਂ ਲਾਲ ਤਾਂ ਚੱਲੀ ਜਾਂਦੀਆਂ, ਪੀਲੇ ਦੀਆਂ ਵੀ ਸਟਾਰਟ ਹੋ ਗਈਆਂ।
ਉਹ ਲੈ ਕੇ ਆਉਂਦੇ ਆ।
ਆਉਂਦੇ ਹੀ ਹਾਂ।
अरे क्या हुआ मालिक? अरे यहाँ पर तो कुछ नहीं गिरा है। अरे छोटू भाई कुछ हुआ कि नहीं मालिक? कुछ नहीं गिरा है, जाइए आप। ठीक है चलो मैं जाता।
ਰਿਮੂਵਰ ਜਿਹੜਾ ਮੈਂ ਕਹਿ ਰਹੀ ਸੀ ਨਾ, ਨਾ ਲਿਆ ਕਰੋ, ਕਿਉਂਕਿ ਮੈਂ ਤੁਹਾਨੂੰ ਉਹਦੀ ਦਿਖਾਨੀ ਉਹਦੇ ਕਰ ਕਿਉਂ ਕਹਿ ਰਹੀ ਸੀ ਕਿਉਂ ਨਾ ਲਿਆ ਕਰੋ। ਵੀਡੀਓ ਤੇ ਬਲੈਕ ਜੀ ਆ ਰਹੀ ਕਿਉਂਕਿ ਮੈਂ ਇੱਥੇ ਖੜੀ ਆ। ਰਿਮੂਵਰ ਆ ਤੁਹਾਡੇ ਸਾਹਮਣੇ, ਮੇਰੇ ਕੋਲ ਦੋ ਪਈਆਂ। ਮੈਂ ਇੰਨੀ ਕੁ ਟਰਾਈ ਕੀਤੀ ਪਰ ਨਹੀਂ, ਮੈਂ ਬਹੁਤ ਕੋਸ਼ਿਸ਼ ਕੀਤੀ, ਜ਼ੋਰ ਲਾ ਲਓ। ਆ ਲਿਆਂਦੀ, ਉਦੋਂ ਬਾਅਦ ਮੈਂ ਕਿਹਾ ਚਲ ਆ ਊਂ ਹਨਾ ਕਹਿ ਦਿੰਦੇ ਹਵਾ ਹੁਵਾ, ਮੈਨੂੰ ਐਂ ਭੁਲੇਖਾ ਪੈ ਗਿਆ ਕਿਤੇ ਹਵਾ ਹੁਵਾ ਲੱਗ ਗਈ, ਖਰਾਬ ਹੋ ਗਿਆ। ਮੈਂ ਉਹ ਤੋਂ ਬਾਅਦ ਆਹ ਮੰਗਵਾ ਲਈ ਦੁਬਾਰਾ, ਇਹ ਵੀ ਨਾ ਕੰਮ ਕਰੀ। ਫਿਰ ਮੈਨੂੰ ਵਿਸ਼ਵਾਸ ਹੀ ਹੋ ਗਿਆ ਕਿ ਇਹ ਤੇ ਇਹ ਰਿਮੂਵਰ ਹੀ ਨਹੀਂ ਕਾਮਯਾਬ ਹੈਗਾ। Then ਉਸ ਤੋਂ ਬਾਅਦ ਆਪਾਂ ਬਾਈ ਕੀਤਾ ਇਹ ਵਾਲਾ ਰਿਮੂਵਰ। ਸੋ ਬੈਸਟ ਰਿਮੂਵਰ ਆ। ਮੈਂ ਇਹਦੀ I think second ਸ਼ੀਸ਼ੀ ਵਰਤ ਲਈ, ਇੱਕ ਮਿੰਟ ਪਹਿਲਾਂ ਖਤਮ ਹੋ ਗਈ ਸੈਕਿੰਡ ਸ਼ੀਸ਼ੀ। ਸੌਰੀ, ਇੱਕ ਰਿਮੂਵਰ ਹੋਰ ਆ, ਇਹ ਵੀ ਬੈਸਟ ਹੈ। I show you, this is also too much best. ਇਹ ਵੀ ਰਿਮੂਵਰ ਹੈ। ਉਹਦੇ ਉਹਦੀ ਸ਼ੀਸ਼ੀ ਨਹੀਂ, ਸੌਰੀ, ਮੈਨੂੰ ਲੱਗਦਾ ਨਾ ਆਹ ਸ਼ੀਸ਼ੀਆਂ ਮੰਗਾਈਆਂ ਸੀ ਹਨਾ, ਇਹਦੇ ਪਹਿਲਾਂ ਇੱਕ ਤਾਂ ਇਹਨਾਂ ਨੇ ਵਾਪਸ ਕਰਕੇ ਦੇ ਵੀ ਆਉਂਦੀ ਸੀ, ਤੇ ਉਦੋਂ ਬਾਅਦ ਆਪਾਂ ਆਹ ਰਿਮੂਵਰ ਦੀ ਸ਼ੀਸ਼ੀ ਕੀਤੀ ਆ ਖਤਮ। ਹੁਣ ਆਹ ਲਿਆਂਦਾ, ਇਹ ਦੋਨੇ ਤੇ ਬੈਸਟ ਆ ਰਿਵਿਊ ਆ, ਦੋਨੋਂ ਬੈਸਟ ਨੇ, ਬੈਸਟ ਰਿਮੂਵਰ ਹੈ ਦੋਨੋਂ, ਠੀਕ ਹੈ। ਚਲੋ ਜੀ, ਨੈਕਸਟ ਮੈਂ ਤੁਹਾਨੂੰ ਕਹਿੰਦੀ ਸੀ ਮੈਂ ਕਲੈਕਸ਼ਨ ਦਿਖਾਉਂਦੀ ਹਾਂ ਤੁਹਾਨੂੰ ਨੇਲ ਪੇਂਟ ਦੀ। ਸੋ ਨੇਲ ਪੇਂਟ ਦੀ ਕਲੈਕਸ਼ਨ ਵੀ ਦਿਖਾ ਦਿੰਦੀ ਹਾਂ ਤੁਹਾਨੂੰ ਮੈਂ ਆਪਦੀ। ਇੱਕ ਦਿਨ ਤੁਹਾਨੂੰ ਨਾ ਸਾਰੀਆਂ ਚੀਜ਼ਾਂ ਦੀ ਦਿਖਾਉਂਗੀ ਤੁਹਾਨੂੰ। ਜ਼ਿਆਦਾ ਕਲੈਕਸ਼ਨ ਤਾਂ ਨਹੀਂ ਹੈਗੀ, ਬਟ ਜਿੰਨੀ ਹੈਗੀ ਦਿਖਾ ਦਿੰਦੀ ਤੁਹਾਨੂੰ। ਕਿੱਥੋਂ ਕਿੱਥੋਂ ਬਾਈ ਕੀਤੀ ਐ ਵੀ ਦੱਸ ਦੂੰਗੀ ਮੈਂ। ਲਓ ਜੀ, ਚੈੱਕ ਕਰੋ। ਪਹਿਲਾਂ ਤਾਂ ਤੁਹਾਨੂੰ ਸਭ ਤੋਂ ਪਹਿਲਾਂ ਦਿਖਾਈ ਸੀ, ਮੇਰੀ ਫੇਵਰੇਟ ਹੈ ਇਹ ਵਾਲੀ, ਪਹਿਲਾਂ ਹੀ ਸੀ ਮੇਰੇ ਕੋਲ ਰੈੱਡ ਜਿਹਾ ਕਲਰ ਜਿਹੜਾ ਹੁੰਦਾ, ਕਲਰ ਪਤਾ ਨਹੀਂ ਆ ਰਿਹਾ ਕਿ ਨਹੀਂ। ਆ ਵੀ ਤੁਸੀਂ ਮੇਰਾ ਕਲਰ ਦੇਖਿਆ, ਹੁਣ ਲਿਆਂਦਾ ਮੈਂ, ਦੋ ਹੋ ਗਿਆ। Then ਇੱਕ ਮਿੰਨੀ ਹੈ, ਬਿਲਕੁਲ ਮਿੰਨੀ, ਮਿੰਨੀ ਮਤਲਬ ਬਿਲਕੁਲ ਛੋਟੀ ਜਿਹੀ ਹੈ, ਫਿਫਟੀ ਰੁਪੀਸ ਦੇ ਸੀ। ਇਹ ਫੇਸਿਸ ਕੈਨੇਡਾ ਦੀ ਹੈ, ਬ੍ਰਾਂਡ ਦੀ ਹੈ, ਬਹੁਤ ਹੀ ਵਧੀਆ ਸੀ। ਇਹ ਵੀ ਆਨਲਾਈਨ ਮੰਗਾਈ ਹੋਈ ਸੀ, ਮੈਨੂੰ ਆਫਰ ਤੇ ਮਿਲੀ ਸੀ ਬਿਲਕੁਲ। ਉਹ ਤਾਂ ਇਹਦਾ ਪ੍ਰਾਈਸ ਹੈਗਾ I think ਸੈਵਨਟੀ ਫਾਈਵ, ਮੈਨੂੰ ਫਿਫਟੀ ਰੁਪੀਸ ਦੀ ਪਈ ਸੀ ਇਹ ਵਾਲੀ। ਤੇ ਨੈਕਸਟ ਆ ਐਨ ਵਾਈ ਬ੍ਰਾਂਡ ਦੀ ਹੈ। ਮੇਰੇ ਕੋਲ ਬ੍ਰਾਂਡਡ ਚੀਜ਼ਾਂ ਹੈਗੀਆਂ, ਕਿਉਂਕਿ ਔਨਲਾਈਨ ਆਫਰ ਚੱਲਦੇ ਆ ਨਾ ਜਦੋਂ, ਤੇ ਮੈਨੂੰ ਜਦੋਂ ਆਪਾਂ ਔਨਲਾਈਨ 'ਚ ਚੀਜ਼ ਬਾਏ ਕਰਨ ਲੱਗ ਜਾਂਦੇ ਤਾਂ ਜਿਹੜੀ ਆਪਣੀ ਐਪ ਹੁੰਦੀ ਉਹ ਆਪਾਂ ਨੂੰ ਰੈਕਮੈਂਡ ਕਰਨ ਲੱਗ ਜਾਂਦੀ ਹੈ ਕਿ ਆਫਰ ਆਪਾਂ ਨੂੰ ਲੱਗੇ ਹੋਏ, ਆਹ ਚੀਜ਼ 'ਤੇ ਆਫਰ ਲੱਗਾ, ਸੋ ਮੈਨੂੰ ਰੈਕਮੈਂਡ ਕਰ ਦਿੰਦੀ ਹੈ। ਤੇ ਹੁਣ ਉਹ ਤੋਂ ਬਾਅਦ ਐਨ ਵਾਈ ਦੀ ਆਹ ਲਿਆਂਦੀ ਸੀ, ਲਾਈਟ ਜਿਹਾ ਕਲਰ, ਬਿਲਕੁਲ ਲਾਈਟ ਜਿਹਾ ਸ਼ੇਡ ਜਿਵੇਂ ਕਹਿ ਦਈਏ, ਆਹ ਸ਼ੇਡ ਹੈ। ਤੇ ਹੋ ਗਿਆ। ਨੈਕਸਟ ਇੱਕ ਆਹ ਲਾਈਟ ਜਿਹਾ ਸ਼ੇਡ ਆ ਲਿਆ, ਇਹ ਵੀ ਬੈਸਟ ਹੈ। ਆਹ ਸ਼ੇਡ ਹੈ ਤੇ ਦੇਖ ਲਓ, ਇਹ ਮੇਰਾ ਬਠਿੰਡੇ ਤੋਂ ਬਾਈ ਕੀਤੀ ਹੋਈ ਆ ਏਟੀ ਰੁਪੀਸ ਦੀ। ਆਹ ਇਹਦੀ ਇੱਕ ਸ਼ੇਡ ਆ ਹੈ, ਲਾਈਟ ਜਿਹਾ ਕਲਰ ਇਹ ਹੈਗਾ। I think ਮੈਂ ਬਾਈ ਕੀਤਾ ਇੱਥੋਂ ਲੋਕਲ ਹੀ ਫਿਫਟੀ ਰੁਪੀਸ ਦਾ ਬਾਈ ਕੀਤਾ ਮਾਰਕੀਟ ਚੋਂ। ਸਮ ਟਾਈਮ ਆਪਾਂ ਲੋਕਲ ਵੀ ਯੂਜ਼ ਕਰ ਲੈਂਦੇ ਹਾਂ। ਤੇ ਆ ਵੀ ਆਪਣੀ ਔਨਲਾਈਨ ਬਾਈ ਕੀਤੀ ਆ, ਆਫਰ ਤੇ ਆਈ ਸੀ ਆਪਾਂ ਨੂੰ ਐਨ ਵਾਈ ਦੀ। ਇੱਕ ਐਨ ਵਾਈ ਦੀ ਆ ਸੀ ਨਾ, ਇਹ ਸੇਮ ਹੀ ਬ੍ਰਾਂਡ ਦੀਆਂ, ਸੇਮ ਇੱਕੋ ਕਲਰ ਅਲੱਗ-ਅਲੱਗ ਸੀ ਲਈ ਆਪਾਂ, ਇਕੱਠੀਆਂ ਹੀ ਲਈਆਂ ਸੀ ਇਹ ਦੋਨੋਂ ਐਨ ਵਾਈ ਦੇ ਬ੍ਰਾਂਡਡ। ਫੇਵਰੇਟ ਹੈ ਕਿਉਂਕਿ ਇਹਦੇ ਕਲਰ ਦਾ ਮੈਂ ਸੂਟ ਲਿਆ ਸੀ ਮੈਰਿਜ ਸੀ ਆਪਣੀ, ਤੇ ਆਪਾਂ ਆਹ ਕਲਰ ਦਾ ਸੂਟ ਲਿਆ ਸੀ, ਸੋ ਆਪਾਂ ਆਹ ਬਾਈ ਕੀਤੀ ਸੀ ਸੂਟ ਨਾਲ ਮੈਚਿੰਗ। ਸੋ ਆਪਣੇ ਕੋਲ ਇੰਨੀ ਕੀ ਕਲੈਕਸ਼ਨ ਹੈ। ਕਲੈਕਸ਼ਨ ਦੇ ਵਿੱਚ ਆਪਣੇ ਕੋਲ ਹੈਗੀਆਂ ਨੇ ਟੂ, ਥ੍ਰੀ, ਕੋਈ ਜ਼ਿਆਦਾ ਨਹੀਂ, ਚਾਰ ਤੇ ਚਾਰ ਅੱਠ, ਆਪਣੇ ਕੋਲ ਅੱਠ ਹੈਗੇ ਨੇਲ ਪੇਂਟ। ਬਾਕੀ ਦੋ ਕੁ ਆਪਣੇ ਕੋਲ ਬਾਹਰ ਵੀ ਹੋਣੇ ਆ। ਸੌਰੀ, ਇੱਕ ਬਿੱਗ ਵਾਲੀ ਰਹਿ ਗਈ। ਲਓ ਜੀ, ਇੱਕ ਆਹ ਮੰਮਾ ਨੇ ਉੱਥੋਂ ਬਾਈ ਕੀਤੀ ਸੀ ਜਿਹੜੀ, ਕਿੰਨੀ ਲੰਮੀ ਹੈ, ਪੰਜਾਹ ਕੇ ਸੱਠ ਰੁਪਏ ਦੀ ਇਹ ਆਈ ਹੋਣੀ, ਪੰਜਾਹ ਕੁ ਰੁਪਏ ਦੀ ਆਈ ਹੋਣੀ, ਵੱਧ ਤੋਂ ਵੱਧ ਸੱਠ ਦੀ ਆਈ ਹੋਊਗੀ। ਆਪਣੇ ਕੋਲ ਇਸ ਟਾਈਮ ਆਪਣੇ ਸ਼ੀਸ਼ੇ ਦੇ ਵਿੱਚ ਅੱਠ ਪਈਆਂ ਹੋਈਆਂ, ਨੌ ਪਈਆਂ ਹੋਈਆਂ ਨੇ। ਬਾਕੀ ਦੋ ਤਿੰਨ ਤਾਂ ਆਪਣੀਆਂ ਬਾਹਰ ਵੀ ਪਈਆਂ ਹੋਈਆਂ, ਕਿਉਂਕਿ ਲਾਈਟ ਸ਼ੇਡ ਹੁੰਦੇ ਜ਼ਿਆਦਾ, ਉਹ ਫਿਰ ਆਪਾਂ ਮੰਮਾ ਨੂੰ ਦੇ ਦਿੰਦੇ ਬਾਹਰ। ਇਹ ਆਪਣੀ ਕਲੈਕਸ਼ਨ ਸੀਗੀ ਨੇਲ ਪੇਂਟਸ ਦੀ। ਦੱਸੋ ਇਹ ਤੁਹਾਨੂੰ ਕਿੱਦਾਂ ਲੱਗੀ ਮੇਰੀ ਨੇਲ ਪੇਂਟ ਕਲੈਕਸ਼ਨ। ਤੇ ਰਿਮੂਵਰ ਦੇ ਵੀ ਤੁਹਾਨੂੰ ਰਿਵਿਊ ਮੈਂ ਦੇਤੇ ਆ, ਰਿਮੂਵਰ ਕਿਹੜਾ ਬੈਸਟ ਆ। ਸੋ ਆਪਣੇ ਕੋਲ ਪਏ ਬੇਸ਼ੱਕ ਆ ਵੀ ਹੈ ਦੋਨੋਂ, ਬਟ ਇਹਦੇ ਬਿਲਕੁਲ ਬੈਡ ਹੈ ਜੀ। ਪੈ ਗਿਆ ਮੀਂਹ, ਮਾੜਾ ਮੋਟਾ ਜਿਹਾ ਮੀਂਹ ਪਾ ਕੇ ਤੇ ਬਸ ਕਰ ਜਾਂਦਾ। ਤੁਹਾਨੂੰ ਦੱਸਿਆ ਤਾਂ ਹੈਗਾ, ਚੰਗੀ ਤਰ੍ਹਾਂ ਮੀਂਹ ਨਹੀਂ ਪੈਂਦਾ। ਉਹ ਆਏ ਅੱਜ ਰਾਤ ਸੌਖੀ ਨਿਕਲ ਜੂਗੀ, ਠੰਡੀ ਠੰਡੀ ਨਿਕਲ ਜੂਗੀ। ਤੇ ਵਿਹੜੇ 'ਚ ਪੈਂਦੇ ਮੰਮੀ ਹਰੀ ਕੂਲਰ ਲਾ ਕੇ, ਸੋ ਮਜ਼ਾ ਆਏਗਾ। ਤਾਂ ਵੈਸੇ ਪਿਆ ਵਿਹੜੇ 'ਚ ਪੈਂਦਾ ਬਹੁਤ ਮਜ਼ਾ ਆਉਂਦਾ ਹੁੰਦਾ। ਜਦ ਆਪਾਂ ਜਦੋਂ ਮੰਨ ਕੇ ਚਲੋ ਏਸੀ ਨਹੀਂ ਸੀ ਤੇ ਪਹਿਲਾਂ ਕੂਲਰ ਲਾ ਕੇ ਵਿਹੜਿਆਂ ਦੇ ਵਿੱਚ ਹੀ ਪੈਂਦੇ ਹੁੰਦੇ ਸੀ, ਇੰਨਾ ਮਜ਼ਾ ਆਉਂਦਾ ਮਜ਼ਾ ਆਉਂਦਾ ਹੁੰਦਾ ਸੀ। ਸਾਡੀ ਤਾਂ ਭੈਣ ਭਰਾਵਾਂ ਦੀ ਤੁਹਾਨੂੰ ਕੀ ਗੱਲ ਦੱਸਾਂ, ਅਸੀਂ ਤਾਂ ਨਾ ਸਾਰੇ ਭੈਣ ਭਰਾ ਪਹਿਲੇ ਮੰਜੇ ਪਿੱਛੇ ਬਹੁਤ ਲੜਦੇ ਹੁੰਦੇ ਸੀ। ਪਹਿਲੇ ਮੰਜੇ ਤੇ ਮੈਂ ਪੈਣਾ, ਪਹਿਲੇ ਮੰਜੇ ਤੇ ਮੈਂ ਪੈਣਾ।
ਕਈ ਅਸੀਂ ਛੋਟੀਆਂ ਹੁੰਦੀਆਂ ਸੀ ਨਾ, ਵਿਹੜੇ ਦੇ ਵਿੱਚ ਜਦੋਂ ਮੰਜਾ ਡਾਹ ਕੇ ਬਹਿੰਦੇ ਸੀ ਅਸੀਂ ਦੋ ਭੈਣਾਂ, ਇੱਕ ਵੱਡੀ ਭੈਣ ਵੀ ਆਪਣੀ ਅਤੇ ਆਪਣੀ ਵੱਡੀ ਭੈਣ, ਇੱਕ ਭਰਾ ਛੋਟਾ ਆਪਣਾ। ਅਤੇ ਕੀ ਹੁੰਦਾ ਸੀਗਾ, ਸਭ ਪਹਿਲਾਂ ਮੈਂ ਤੁਹਾਨੂੰ ਮੀਡੀਅਮ ਜੇ ਮੰਨ ਕੇ ਚੱਲੋ ਕੋਈ ਛੇਵੀਂ, ਪੰਜਵੀਂ ਛੇਵੀਂ ਦੀ ਗੱਲ ਦੱਸਦੀ ਹਾਂ। ਅਤੇ ਜਦੋਂ ਮੰਨ ਕੇ ਚੱਲੋ ਆਪਣੇ ਉਦੋਂ ਕਿਹੜੇ ਹੁੰਦੇ ਸੀ, ਉਦੋਂ ਕੂਲਰ ਵੀ ਟਾਵੇਂ ਟਾਵੇਂ ਘਰਾਂ ਘਰੇ ਹੁੰਦੇ ਸੀਗੇ, ਕਿ ਉਹ ਜ਼ਿਆਦਾਤਰ ਪੱਖੇ ਹੀ ਹੁੰਦੇ ਸੀ, ਫਰਾਟੇ ਅੱਜ ਕੱਲ੍ਹ ਉਦੋਂ ਚੱਲੇ ਸੀ ਅਤੇ ਕੂਲਰ ਟਾਵੇਂ ਟਾਵੇਂ ਘਰਾਂ 'ਚ ਆਉਣ ਲੱਗ ਗਏ ਸੀ ਅਤੇ ਆਪਣੇ ਕੂਲਰ ਹੈਗਾ ਸੀਗਾ। ਅਤੇ ਵਿਹੜੇ ਦੇ ਵਿੱਚ ਜਦੋਂ ਮੰਜੇ ਡਾਹੁਣੇ ਨਾ, ਤਾਂ ਕੀ ਹੁੰਦਾ ਸੀਗਾ, ਮੰਜਾ ਡਾਹ ਦੇਣਾ ਮੰਮੀ ਨੇ, ਲੋਹੇ ਦੇ ਮੰਜੇ, ਸ਼ਹਿਰਾਂ ਦੇ ਵਿੱਚ ਹੁਣ ਤਾਂ ਇਕੱਠੇ ਹੋਣ ਵਾਲੇ ਮੰਜੇ ਜ਼ਿਆਦਾ ਹੁੰਦੇ ਨੇ। ਅਤੇ ਉਹ ਮੰਮੀ ਨੇ ਮੰਜੇ ਡਾਹ ਲੈਣਾ, ਪਹਿਲਾ ਮੰਜਾ ਡਾਹ ਲੈਣਾ, ਦੂਜਾ ਮੰਜਾ ਡਾਹ ਲੈਣਾ ਆਪ ਦਾ। ਅਤੇ ਪਹਿਲੇ ਮੰਜੇ 'ਤੇ ਅਸੀਂ ਦੋਨੋਂ ਭੈਣਾਂ ਸੌਂਦੀਆਂ ਹੁੰਦੀਆਂ ਸੀ, ਦੂਜੇ ਮੰਜੇ 'ਤੇ ਕੀ ਨਾਂ ਲੈਂਦੇ ਭਰਾ ਸੌਂਦਾ ਸੀ ਅਤੇ ਮੰਮੀ ਸੌਂਦੇ ਸੀ, ਤੀਜੇ 'ਤੇ ਡੈਡੀ ਸੌਂਦੇ ਸੀ। ਤਿੰਨ ਹੀ ਮੰਜੇ ਅਸੀਂ ਡਾਹੁੰਦੇ ਹੁੰਦੇ ਸੀ ਕੂਲਰ ਅੱਗੇ ਅਤੇ ਦੋਵੇਂ ਭੈਣਾਂ ਅਸੀਂ ਇਕੱਠੀਆਂ ਪੈ ਜਾਂਦੀਆਂ ਸੀ। ਸਾਡੀ ਦੋਨਾਂ ਭੈਣਾਂ ਦੀ ਇਸ ਗੱਲ ਪਿੱਛੇ ਬਹੁਤ ਲੜਾਈ ਹੁੰਦੀ ਸੀ। ਅਸੀਂ ਨਾ ਕਿ ਪਹਿਲੇ ਨੰਬਰ 'ਤੇ ਮੈਂ ਸੌਣਾ ਅਤੇ ਉਹ ਕਹਿਣਾ ਮੈਂ ਸੌਣਾ। ਅਤੇ ਕਈ ਵਾਰ ਤਾਂ ਅਸੀਂ ਐਂ ਹੁੰਦਾ, ਕੰਮ ਕਰਕੇ ਅਸੀਂ ਦੇਖ ਲੈਣਾ, ਰੋਟੀ ਪਾਣੀ ਖਾ ਕੇ ਭੱਜ ਕੇ ਛਾਲ ਮਾਰ ਕੇ ਜਿਹਦਾ ਨੰਬਰ ਲੱਗ ਜਾਂਦਾ ਸੀ ਉਹ ਜਾ ਕੇ ਅੱਗੇ ਪੈ ਜਾਂਦੀ ਹੁੰਦੀ ਸੀ। ਅਤੇ ਫਿਰ ਕੀ ਕਰਨਾ, ਜਿਹੜੀ ਅੱਗੇ ਪੈ ਜਾਂਦੀ ਸੀ ਉਹ ਟੇਢੀ ਜਿਹੀ ਹੋ ਕੇ ਜਦੋਂ ਪੈ ਜਾਂਦੀ ਸੀ, ਹਵਾ ਨਹੀਂ ਆਉਂਦੀ ਸੀ ਦੂਜੇ ਵਾਲੇ ਨੂੰ, ਫਿਰ ਉਹਨੂੰ ਢੁੱਡ ਮਾਰਨਾ ਕਿ ਮੈਨੂੰ ਤਾਂ ਹਵਾ ਨਹੀਂ ਆਉਂਦੀ, ਤੂੰ ਸਿੱਧੀ ਹੋ ਕੇ ਪੈ। ਮੈਨੂੰ ਗੱਲਾਂ ਅੱਜ ਯਾਦ ਆਈ ਜਾਂਦੀਆਂ। ਅਤੇ ਉਹ ਟਾਈਮ ਸੀ, ਮਤਲਬ ਕਹਿਣ ਦਾ ਮਤਲਬ ਜਦੋਂ ਵਿਹੜਿਆਂ ਦੇ ਵਿੱਚ ਪੈਂਦੇ ਸੀ ਕਿੰਨੀ ਰੌਣਕ ਜਿਹੀ ਹੁੰਦੀ ਸੀ। ਹੁਣ ਤਾਂ ਲੋਕ ਏਸੀਆਂ ਦੇ ਵਿੱਚ ਸਾਰੇ ਵੜਨ ਲੱਗ ਗਏ, ਆਪਾਂ ਵੀ ਵੜਦੇ ਨਹੀਂ ਕਹਿੰਦੇ, ਪਰ ਨਾ ਜਿਹੜਾ ਪਹਿਲਾਂ ਵਾਲਾ ਟਾਈਮ ਉਹ ਨਹੀਂ ਮੁੜ ਕੇ ਆਉਂਦਾ ਗਾ। ਅਤੇ ਟਾਈਮ ਪਹਿਲਾਂ ਕਈ ਵਾਰ ਨਾ ਕਹਿ ਤਾਂ ਦਿੰਦੇ ਕੰਮਾਂ ਕਾਰਾਂ 'ਚ ਆਪਾਂ ਆਪਦੇ ਘਰਾਂ ਦੇ ਵਿੱਚ ਰੁੱਝੇ ਹੋਏ ਹਾਂ, ਪਰ ਨਾ ਕਈ ਵਾਰ ਆਪਾਂ ਜਦੋਂ ਬੈਠਦੇ ਹਾਂ ਨਾ ਤਾਂ ਇਹ ਚੀਜ਼ਾਂ ਸੋਚਦੇ ਹਾਂ, ਆਪਣੇ ਪੁਰਾਣੇ ਛੋਟੇ ਬਚਪਨ ਦੀਆਂ ਗੱਲਾਂ ਸੋਚਦੇ ਹਾਂ, ਜਾਂ ਹੈ ਨਾ ਭੈਣ ਭਰਾ ਹੁਣ ਜਿਵੇਂ ਆਪਾਂ ਵਿਆਹੇ ਗਏ, ਭੈਣ ਆਪਣੀ ਵਿਆਹੀ ਗਈ, ਆਪਾਂ ਵਿਆਹੇ ਗਏ, ਭਰਾ ਜੇ ਆਪਣਾ ਛੋਟਾ ਜਦੋਂ ਉਹ ਵਿਆਹਿਆ ਗਿਆ ਉਦੋਂ ਵੀ ਫਿਰ ਨਾ ਪੁਰਾਣੀਆਂ ਗੱਲਾਂ ਯਾਦ ਆਉਂਦੀਆਂ ਨੇ ਸਮ ਟਾਈਮ ਹੈ ਨਾ, ਅਤੇ ਵਧੀਆ ਵੀ ਲੱਗਦਾ ਸੋਚ ਕੇ। ਅਤੇ ਪਰ ਨਾ ਕਈ ਵਾਰ ਯਾਦ ਆ ਜਾਂਦੀ। ਹੁਣ ਜਿਵੇਂ ਕਿੱਥੇ ਆਪਾਂ ਇਕੱਠੇ ਰਹਿੰਦੇ ਸੀ, ਉਹ ਲੜਾਈ ਵੀ ਬਹੁਤ ਕਰਦੇ ਸੀ ਹੈ ਨਾ, ਲੜਾਈ ਬਹੁਤ ਹੁੰਦੀ ਸੀ, ਇਹ ਨਹੀਂ ਕਹਿ ਸਕਦੇ ਲੜਾਈ ਨਹੀਂ ਹੁੰਦੀ ਸੀ, ਲੜਾਈ ਲੜੂਈ ਬਹੁਤ ਕਰਦੇ ਸੀ। ਪਿਆਰ ਵੀ ਉਨਾ ਹੀ ਹੁੰਦਾ, ਕਹਿੰਦੇ ਜਿੰਨੀ ਲੜਾਈ ਹੁੰਦੀ ਹੈ ਉਨਾ ਹੀ ਭੈਣ ਭਰਾਵਾਂ 'ਚ ਪਿਆਰ ਹੁੰਦਾ। ਅਤੇ ਉਹ ਮੰਜੇ ਉਹ ਜਦੋਂ ਵਿਹੜੇ ਦੇ ਵਿੱਚ ਪੈਣਾ, ਉਹ ਡਿਊਟੀਆਂ ਹੁੰਦੀਆਂ ਸੀ, ਕੂਲਰ ਭਰਨਾ ਇੱਕ ਜਾਣੇ ਨੇ ਅਤੇ ਇੱਕ ਜਾਣੇ ਨੇ ਮੰਜੇ ਜੇ ਮੰਮੀ ਨੇ ਡਾਹ ਦੇਣੇ, ਇੱਕ ਜਾਣੇ ਨੇ ਬਿਸਤਰੇ ਅੰਦਰੋਂ ਲਿਆ ਕੇ ਇੱਕ ਜਾਣੇ ਨੇ ਬਿਸਤਰੇ ਕਰਨੇ ਅਤੇ ਮੰਮੀ ਨੇ ਰੋਟੀ ਲਾਹ ਦੇਣੀ ਅਤੇ ਆਪਦੀ ਰੋਟੀ ਖਾ ਕੇ ਅਤੇ ਮੰਮੀ ਨੇ ਭਾਂਡੇ ਮਾਂਜ ਦੇਣੇ ਅਤੇ ਪੈ ਜਾਣਾ ਅਸੀਂ ਸਾਰਿਆਂ ਜਣਿਆਂ ਨੇ। ਅਤੇ ਉਹ ਟਾਈਮ ਬਹੁਤ ਮਜ਼ੇਦਾਰ ਹੁੰਦਾ ਸੀ। ਉਹ ਗੱਲ ਮੈਂ ਹੁਣ ਉਹ ਵੀ ਮੈਨੂੰ ਤਾਂ ਯਾਦ ਆ ਗਈ ਗੱਲ, ਮੈਂ ਵਿਹੜੇ ਦੇ ਵਿੱਚ ਗਈ ਸੀ ਨਾ ਅਤੇ ਮੈਂ ਤੁਹਾਡੇ ਨਾਲ ਗੱਲ ਕਰ ਰਹੀ ਸੀ ਕਿ ਮੌਸਮ ਬਹੁਤ ਵਧੀਆ ਹੈਗਾ ਅਤੇ ਵਿਹੜੇ ਦੇ ਵਿੱਚ ਅੱਜ ਆਪਾਂ ਮੰਮੀ ਹੋਰੀ ਪੈਣਗੇ, ਬਹੁਤ ਮਜ਼ਾ ਆਊਗਾ। ਮੈਨੂੰ ਉੱਥੋਂ ਗੱਲ ਯਾਦ ਆ ਗਈ ਕਿ ਕਿਸੇ ਟਾਈਮ ਅਸੀਂ ਵੀ ਪੈਂਦੇ ਹੁੰਦੇ ਸੀ, ਬਹੁਤ ਹੀ ਇੰਜੋਏ ਕਰਦੇ ਹੁੰਦੇ ਸੀ। ਅਤੇ ਚਲੋ ਜੀ, ਮਿਲਦੇ ਆਪਾਂ ਫਿਰ ਨੈਕਸਟ ਵੀਡੀਓ ਦੇ ਨਾਲ, ਨੈਕਸਟ ਵਲੌਗ ਦੇ ਨਾਲ। ਹਾਂਜੀ, ਜੇਕਰ ਤੁਹਾਨੂੰ ਸਾਡੀ ਵੀਡੀਓਜ਼ ਵਧੀਆ ਲੱਗਦੀ ਤਾਂ ਵੀਡੀਓ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਤੇ ਚਲੋ ਜੀ, ਮਿਲਦੇ ਆ ਫਿਰ ਨੈਕਸਟ ਵੀਡੀਓ ਤੇ। ਜਿਹੜੇ ਨਵੇਂ ਨੇ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਚਲੋ ਜੀ, ਮਿਲਦੇ ਆ ਫਿਰ ਨੈਕਸਟ ਵੀਡੀਓ ਦੇ ਨਾਲ।